DainikSavera TV ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਖਾਂ ਜਸਪਾਲ ਸਿੰਘ ਸੰਧੂ। ਤਾਂ ਗੁਜਰਾਤ ਤੋਂ ਬੜੀ ਹੀ ਮੰਦਭਾਗੀ ਖਬਰ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਈਏ ਕਿ ਦਿਨ ਚੜ੍ਹੇ ਪੁੱਤ ਦੀ ਸਗਾਈ ਹੋਣੀ ਸੀਗੀ, ਪਰ ਰਾਤ ਨੂੰ ਹੀ ਪੂਰੇ ਘਰ ਨੂੰ ਅੱਗ ਲੱਗ ਜਾਂਦੀ ਹੈ ਤੇ ਚਾਰ ਲੋਕ ਪਰਿਵਾਰ ਦੇ ਜਿੰਦਾ ਸੜ ਜਾਂਦੇ ਨੇ। ਜੀ ਹਾਂ, ਤਸਵੀਰਾਂ ਬਹੁਤ ਖਤਰਨਾਕ ਨੇ। ਅ, ਤੜਕੇ ਪੁੱਤ ਦੀ ਸਗਾਈ ਹੋਣੀ ਸੀਗੀ, ਸ਼ਗਨਾਂ ਵਾਲਾ ਦਿਨ ਸੀ, ਪੂਰੇ ਪਰਿਵਾਰ ਨੇ ਬੜੇ ਚਾਈਂ ਚਾਈਂ ਸਾਰਾ ਕੰਮ ਨਿਬੇੜਿਆ, ਤਿਆਰੀਆਂ ਕੀਤੀਆਂ ਤੇ ਰਾਤ ਨੂੰ ਜਦੋਂ ਸੁੱਤੇ ਤਾਂ ਸ਼ਾਰਟ ਸਰਕਟ ਹੋਇਆ ਘਰ ਦੇ ਵਿੱਚ। ਸ਼ਾਰਟ ਸਰਕਟ ਹੋਣ ਦੇ ਨਾਲ ਸੋਫੇ ਨੂੰ ਅੱਗ ਲੱਗ ਗਈ ਔਰ ਇੰਨੀ ਕੁ ਅੱਗ ਜ਼ਿਆਦਾ ਭਿਆਨਕ ਸੀ ਕਿ ਸੁੱਤੇ ਪਏ ਪਰਿਵਾਰਕ ਮੈਂਬਰਾਂ ਨੂੰ ਘਰ ਤੋਂ ਬਾਹਰ ਨਿਕਲਣ ਦਾ ਮੌਕਾ ਤੱਕ ਹੀ ਨਹੀਂ ਮਿਲਿਆ। ਘਰ ਦੇ ਵਿੱਚ ਭਾਂਬੜ ਮਚ ਗਏ, ਧੂੰਆਂ ਇੰਨਾ ਕੁ ਜ਼ਿਆਦਾ ਹੋ ਗਿਆ ਕਿ ਚਾਰ ਦੇ ਚਾਰ ਪਰਿਵਾਰਕ ਮੈਂਬਰ ਅ, ਮੌਤ ਦੇ ਮੂੰਹ ਦੇ ਵਿੱਚ ਚਲੇ ਗਏ। ਚੌਵਾਂ ਜਣਿਆਂ ਦੀ ਜਿੰਦਾ ਸੜਨ ਕਰਕੇ ਮੌਤ ਹੋ ਚੁੱਕੀ ਹੈ। ਦੋ ਬੇਟੇ, ਇੱਕ ਵੱਡਾ ਬੇਟਾ ਜਿਹਦੀ ਸਗਾਈ ਹੋਣੀ ਸੀਗੀ ਅ, ਤੜਕੇ ਔਰ ਇੱਕ ਛੋਟਾ ਬੇਟਾ ਤੇ ਦੋਨੋਂ ਹਸਬੰਡ ਵਾਈਫ ਆਪ, ਯਾਨੀ ਕਿ ਚਾਰ ਜੀ ਘਰ ਦੇ ਵਿੱਚ ਸੀ। ਬੜਾ ਚਾਅ ਸੀ ਕਿ ਪੁੱਤ ਦੀ ਸਗਾਈ ਕਰਨੀ ਹੈ। ਚੌਵੀ ਕੁ ਸਾਲ ਦੀ ਅਜੇ ਉਮਰ ਹੈ ਪੁੱਤ ਦੀ ਔਰ ਜਿਹਦੀ ਮੌਤ ਹੋ ਚੁੱਕੀ ਹੈ, ਜਿੰਦਾ ਸੜ ਚੁੱਕਿਆ ਹੈ ਔਰ ਸਾਰੀਆਂ ਤਿਆਰੀਆਂ ਜਿਹੜੀਆਂ ਨੇ ਘਰ ਦੇ ਵਿੱਚ ਕੀਤੀਆਂ ਸੀਗੀਆਂ ਤੇ ਅ, ਸਵੇਰ ਹੁੰਦਿਆਂ ਹੀ ਸਗਾਈ ਕਰਨ ਦੇ ਵਾਸਤੇ ਜਾਣਾ ਸੀਗਾ। ਬੜਾ ਚਾਅ ਸੀ ਪੂਰੇ ਪਰਿਵਾਰ ਨੂੰ ਔਰ ਹੁਣ ਅਸੀਂ ਇਹ ਤਸਵੀਰਾਂ ਦਿਖਾ ਰਹੇ ਹਾਂ। ਚਾਰ ਜੀ, ਚਾਰ ਘਰ ਦੇ ਪਰਿਵਾਰਕ ਮੈਂਬਰ, ਦੋਵੇਂ ਪਤੀ ਪਤਨੀ ਤੇ ਦੋ ਬੇਟੇ, ਇੱਕ ਵੱਡਾ ਤੇ ਇੱਕ ਛੋਟਾ। ਵੱਡੇ ਬੇਟੇ ਦੀ ਸਗਾਈ ਸੀਗੀ ਸਵੇਰੇ ਔਰ ਰਾਤ ਸਾਰਾ ਕੰਮ ਕਰ ਕਰਕੇ, ਤਿਆਰੀਆਂ ਕਰਕੇ ਪਰਿਵਾਰ ਜਦੋਂ ਸੁੱਤਾ ਤਾਂ ਸ਼ਾਰਟ ਸਰਕਟ ਹੋਇਆ। ਸ਼ਾਰਟ ਸਰਕਟ ਦੇ ਨਾਲ ਸੋਫੇ ਨੂੰ ਅੱਗ ਲੱਗ ਗਈ ਔਰ ਅੱਗ ਦਾ ਅ, ਭਾਂਬੜ ਇੰਨਾ ਕੁ ਜ਼ਿਆਦਾ ਵੱਧ ਗਿਆ ਕਿ ਪੂਰੇ ਘਰ ਦੇ ਵਿੱਚ ਅੱਗ ਫੈਲ ਗਈ, ਪੂਰਾ ਘਰ ਤਹਿਸ ਨਹਿਸ ਹੋ ਗਿਆ ਔਰ ਘਰ ਤੋਂ ਬਾਹਰ ਨਿਕਲਣ ਦਾ ਪਰਿਵਾਰ ਨੂੰ ਮੌਕਾ ਤੱਕ ਨਹੀਂ ਮਿਲਿਆ। ਚਾਰ ਜਾਣੇ ਪਰਿਵਾਰ ਦੇ ਔਰ ਚੌਵਾਂ ਦੀ ਸੜਨ ਕਰਕੇ ਮੌਤ ਹੋ ਚੁੱਕੀ ਹੈ। ਤਸਵੀਰਾਂ ਦਿਖਾ ਰਹੇ ਹਾਂ, ਚਾਰ ਜਣੇ ਪਰਿਵਾਰਕ ਮੈਂਬਰ ਜਿਹੜੇ ਨੇ ਅ, ਉਹਨਾਂ ਨੇ ਸਵੇਰੇ ਸਗਾਈ ਕਰਨੀ ਸੀ ਆਪਣੇ ਬੇਟੇ ਦੀ, ਮਾਪਿਓ ਦੀ। ਕਿੰਨਾ ਚਾਅ ਹੋਏਗਾ ਉਹਨਾਂ ਨੂੰ, ਪਰਿਵਾਰਕ ਮੈਂਬਰਾਂ ਨੂੰ ਬੜੀ ਖੁਸ਼ੀ ਸੀਗੀ, ਪਰ ਇਹ ਸਾਰੀਆਂ ਖੁਸ਼ੀਆਂ ਗਮੀ ਦੇ ਵਿੱਚ ਬਦਲ ਗਈਆਂ। ਘਰ ਦੇ ਵਿੱਚ ਮਾਤਮ ਛਾ ਗਿਆ ਹੈ, ਇੱਕ ਚੀਜ਼ ਤੱਕ ਘਰ ਦੇ ਵਿੱਚ ਨਹੀਂ ਬਚੀ, ਸਾਰਾ ਕੁਝ ਸੜ ਕੇ ਸੁਆਹ ਹੋ ਚੁੱਕਿਆ ਹੈ। ਇਹ ਅਸੀਂ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ, ਗੁਜਰਾਤ ਦੇ ਗੋਧਰਾ ਦੇ ਵਿੱਚ ਇਹ ਭਿਆਨਕ ਹਾਦਸਾ ਵਾਪਰਿਆ। ਕੱਲ ਬੇਟੇ ਦੀ ਸਗਾਈ ਕਰਨੀ ਸੀ ਪਰਿਵਾਰ ਨੇ, ਸਾਰੀਆਂ ਤਿਆਰੀਆਂ ਮੁਕੰਮਲ ਕਰਕੇ ਤੇ ਪਰਿਵਾਰ ਜਦੋਂ ਸੁੱਤਾ ਔਰ ਰਾਤ ਘਰ ਨੂੰ ਅੱਗ ਲੱਗ ਜਾਂਦੀ ਹੈ। ਅੱਗ ਲੱਗਣ ਕਰਕੇ ਚੌਵਾਂ ਜਣਿਆਂ ਦੀ ਮੌਤ ਹੋ ਗਈ। ਜਵਾਨ ਬੇਟੇ ਉਸ ਦੁਨੀਆ ਤੋਂ ਚਲੇ ਗਏ, ਮਾਂ ਪਿਓ ਵੀ ਜਿੰਦਾ ਨਾਲ ਸੜ ਗਏ। ਤਾਂ ਇਹ ਮੌਕੇ ਦੀਆਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਮੌਕੇ ਤੇ ਕਿਵੇਂ ਘਟਨਾਕ੍ਰਮ ਪੂਰਾ ਵਾਪਰਿਆ, ਫਾਇਰ ਬ੍ਰਿਗੇਡ ਨੇ ਕਿਵੇਂ ਕਾ- ਅ, ਅੱਗ ਤੇ ਕਾਬੂ ਪਾਇਆ, ਤਾਂ ਗੱਲਬਾਤ ਵੀ ਕੀਤੀ ਹੈ ਜਿਹੜੇ ਚਸ਼ਮਦੀਦ ਸੀ, ਗਵਾਂਢੀ ਸੀਗੇ, ਉਹਨਾਂ ਦਾ ਕੀ ਕੁਝ ਕਹਿਣਾ ਇਸ ਹਾਦਸੇ ਨੂੰ ਲੈ ਕੇ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
आज सुबह सात बजे के करीब हमको एक फायर कॉल मिला था। गंगोत्री नगर बामरोली रोड में जो सोसाइटी है, उस मकान में आग लगी है। तो हमारा फायर स्टाफ पूरा फायर फाइटर लेके बनास्थल पर पहुंचा तो उधर जाके उन्होंने पता किया तो मकान में से धुआं निकल रहा था और मकान का दरवाज़ा टोटली बंद था। तो हमने पीछे के दरवाजे को खोल के हमारा आदमी अंदर जब घुसा तो अब फायर लगी हुई थी और अंदर जाके देखा तो चार एक व्यक्ति जो बेहोश हालत में वहाँ गिरे हुए थे, उनको निकाल के एम्बुलेंस के मार्फत सिविल हॉस्पिटल गोधरा में पहुँचाया गया।
सर, क्या, क्या कहा जा रहा है, आग किस कारण लगी है, ऐसा कुछ पता चला है?
आग लगने का कारण तो नहीं मालूम है, लेकिन जांच के बाद ऐसा लग रहा है कि भाई इलेक्ट्रिक शॉर्ट सर्किट हुआ होगा।
आज रोज़ सुबह साढ़े सात बजे बामनी रोड वंदना दो सोसाइटी में से एक मकान में आग लगने की घटना बनी थी। तो मकान में से चार लोगों को एक सौ आठ के द्वारा सिविल हॉस्पिटल में लेके आए थे। जांच करने से पता चला कि चारों के चारों मृत अवस्था में थे और चारों में एक महिला, तीन पुरुष थे। चारों को चारों की बॉडी पोस्टमार्टम में रखी है।
मौत कैसे हुई?
प्राथमिक कारण आग लगने की वजह से प्राथमिक कारण में आग लगने की वजह से, दम घुटने की वजह से मौत हुई है, लेकिन हंड्रेड परसेंट पोस्टमार्टम रिपोर्ट आने के बाद ही पता चलेगा।
प्राथमिक। हाँ,
आज रोज़ सुबह साढ़े सात बजे बामनी रोड वंदना दो सोसाइटी में से एक मकान में आग लगने की घटना बनी थी। तो मकान में से चार लोगों को एक सौ आठ के द्वारा सिविल हॉस्पिटल में लेके आए थे। जांच करने से पता चला कि चारों के चारों मृत अवस्था में थे और चारों में एक महिला, तीन पुरुष थे। चारों को चारों की बॉडी पोस्टमार्टम में रखी है।
मौत कैसे हुई?
प्राथमिक कारण आग लगने की वजह से प्राथमिक कारण में आग लगने की वजह से, दम घुटने की वजह से मौत हुई है, लेकिन।
प्राथमिक।
DainikSavera TV ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਖਾਂ ਜਸਪਾਲ ਸਿੰਘ ਸੰਧੂ। ਤਾਂ ਗੁਜਰਾਤ ਤੋਂ ਬੜੀ ਹੀ ਮੰਦਭਾਗੀ ਖਬਰ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਈਏ ਕਿ ਦਿਨ ਚੜ੍ਹੇ ਪੁੱਤ ਦੀ ਸਗਾਈ ਹੋਣੀ ਸੀਗੀ, ਪਰ ਰਾਤ ਨੂੰ ਹੀ ਪੂਰੇ ਘਰ ਨੂੰ ਅੱਗ ਲੱਗ ਜਾਂਦੀ ਹੈ ਤੇ ਚਾਰ ਲੋਕ ਪਰਿਵਾਰ ਦੇ ਜਿੰਦਾ ਸੜ ਜਾਂਦੇ ਨੇ। ਜੀ ਹਾਂ, ਤਸਵੀਰਾਂ ਬਹੁਤ ਖਤਰਨਾਕ ਨੇ। ਤੜਕੇ ਪੁੱਤ ਦੀ ਸਗਾਈ ਹੋਣੀ ਸੀਗੀ, ਸ਼ਗਨਾਂ ਵਾਲਾ ਦਿਨ ਸੀ, ਪੂਰੇ ਪਰਿਵਾਰ ਨੇ ਬੜੇ ਚਾਈ ਚਾਈ ਸਾਰਾ ਕੰਮ ਨਿਬੇੜਿਆ, ਤਿਆਰੀਆਂ ਕੀਤੀਆਂ ਤੇ ਰਾਤ ਨੂੰ ਜਦੋਂ ਸੁੱਤੇ ਤਾਂ ਸ਼ਾਰਟ ਸਰਕਟ ਹੋਇਆ ਘਰ ਦੇ ਵਿੱਚ। ਸ਼ਾਰਟ ਸਰਕਟ ਹੋਣ ਦੇ ਨਾਲ ਸੋਫੇ ਨੂੰ ਅੱਗ ਲੱਗ ਗਈ ਔਰ ਇੰਨੀ ਕੁ ਅੱਗ ਜ਼ਿਆਦਾ ਭਿਆਨਕ ਸੀ ਕਿ ਸੁੱਤੇ ਪਏ ਪਰਿਵਾਰਕ ਮੈਂਬਰਾਂ ਨੂੰ ਘਰ ਤੋਂ ਬਾਹਰ ਨਿਕਲਣ ਦਾ ਮੌਕਾ ਤੱਕ ਹੀ ਨਹੀਂ ਮਿਲਿਆ। ਘਰ ਦੇ ਵਿੱਚ ਭਾਂਬੜ ਮਚ ਗਏ, ਧੂੰਆਂ ਇੰਨਾ ਕੁ ਜ਼ਿਆਦਾ ਹੋ ਗਿਆ ਕਿ ਚਾਰ ਦੇ ਚਾਰ ਪਰਿਵਾਰਕ ਮੈਂਬਰ ਅ, ਮੌਤ ਦੇ ਮੂੰਹ ਦੇ ਵਿੱਚ ਚਲੇ ਗਏ। ਚੌਵਾਂ ਜਣਿਆਂ ਦੀ ਜਿੰਦਾ ਸੜਨ ਕਰਕੇ ਮੌਤ ਹੋ ਚੁੱਕੀ ਹੈ। ਦੋ ਬੇਟੇ, ਇੱਕ ਵੱਡਾ ਬੇਟਾ ਜਿਹਦੀ ਸਗਾਈ ਹੋਣੀ ਸੀਗੀ ਅ, ਤੜਕੇ ਔਰ ਇੱਕ ਛੋਟਾ ਬੇਟਾ ਤੇ ਦੋਨੋਂ ਹਸਬੰਡ ਵਾਈਫ ਆਪ, ਯਾਨੀ ਕਿ ਚਾਰ ਜੀ ਘਰ ਦੇ ਵਿੱਚ ਸੀ। ਬੜਾ ਚਾਅ ਸੀ ਕਿ ਪੁੱਤ ਦੀ ਸਗਾਈ ਕਰਨੀ ਹੈ। ਚੌਵੀ ਕੁ ਸਾਲ ਦੀ ਅਜੇ ਉਮਰ ਹੈ ਪੁੱਤ ਦੀ ਔਰ ਜਿਹਦੀ ਮੌਤ ਹੋ ਚੁੱਕੀ ਹੈ, ਜਿੰਦਾ ਸੜ ਚੁੱਕਿਆ ਹੈ। ਔਰ ਸਾਰੀਆਂ ਤਿਆਰੀਆਂ ਜਿਹੜੀਆਂ ਨੇ ਘਰ ਦੇ ਵਿੱਚ ਕੀਤੀਆਂ ਸੀਗੀਆਂ ਤੇ ਅ, ਸਵੇਰ ਹੁੰਦਿਆਂ ਹੀ ਸਗਾਈ ਕਰਨ ਦੇ ਵਾਸਤੇ ਜਾਣਾ ਸੀਗਾ। ਬੜਾ ਚਾਅ ਸੀ ਪੂਰੇ ਪਰਿਵਾਰ ਨੂੰ ਔਰ ਹੁਣ ਅਸੀਂ ਇਹ ਤਸਵੀਰਾਂ ਦਿਖਾ ਰਹੇ ਹਾਂ। ਚਾਰ ਜੀ, ਚਾਰ ਘਰ ਦੇ ਪਰਿਵਾਰਕ ਮੈਂਬਰ, ਦੋਵੇਂ ਪਤੀ ਪਤਨੀ ਤੇ ਦੋ ਬੇਟੇ, ਇੱਕ ਵੱਡਾ ਤੇ ਇੱਕ ਛੋਟਾ। ਵੱਡੇ ਬੇਟੇ ਦੀ ਸਗਾਈ ਸੀਗੀ ਸਵੇਰੇ ਔਰ ਰਾਤ ਸਾਰਾ ਕੰਮ ਕਰ ਕਰਕੇ, ਤਿਆਰੀਆਂ ਕਰਕੇ ਪਰਿਵਾਰ ਜਦੋਂ ਸੁੱਤਾ ਤਾਂ ਸ਼ਾਰਟ ਸਰਕਟ ਹੋਇਆ। ਸ਼ਾਰਟ ਸਰਕਟ ਦੇ ਨਾਲ ਸੋਫੇ ਨੂੰ ਅੱਗ ਲੱਗ ਗਈ ਔਰ ਅੱਗ ਦਾ ਅ, ਭਾਂਬੜ ਇੰਨਾ ਕੁ ਜ਼ਿਆਦਾ ਵੱਧ ਗਿਆ ਕਿ ਪੂਰੇ ਘਰ ਦੇ ਵਿੱਚ ਅੱਗ ਫੈਲ ਗਈ। ਪੂਰਾ ਘਰ ਤਹਿਸ ਨਹਿਸ ਹੋ ਗਿਆ ਔਰ ਘਰ ਤੋਂ ਬਾਹਰ ਨਿਕਲਣ ਦਾ ਪਰਿਵਾਰ ਨੂੰ ਮੌਕਾ ਤੱਕ ਨਹੀਂ ਮਿਲਿਆ। ਚਾਰ ਜਾਣੇ ਪਰਿਵਾਰ ਦੇ ਔਰ ਚੌਵਾਂ ਦੀ ਸੜਨ ਕਰਕੇ ਮੌਤ ਹੋ ਚੁੱਕੀ ਹੈ। ਤਸਵੀਰਾਂ ਦਿਖਾ ਰਹੇ ਹਾਂ, ਚਾਰ ਜਣੇ ਪਰਿਵਾਰਕ ਮੈਂਬਰ ਜਿਹੜੇ ਨੇ ਅ, ਉਹਨਾਂ ਨੇ ਸਵੇਰੇ ਸਗਾਈ ਕਰਨੀ ਸੀ ਆਪਣੇ ਬੇਟੇ ਦੀ, ਮਾਪਿਓ ਦੀ। ਕਿੰਨਾ ਚਾਅ ਹੋਏਗਾ ਉਹਨਾਂ ਨੂੰ, ਪਰਿਵਾਰਕ ਮੈਂਬਰਾਂ ਨੂੰ ਬੜੀ ਖੁਸ਼ੀ ਸੀਗੀ, ਪਰ ਇਹ ਸਾਰੀਆਂ ਖੁਸ਼ੀਆਂ ਗਮੀ ਦੇ ਵਿੱਚ ਬਦਲ ਗਈਆਂ। ਘਰ ਦੇ ਵਿੱਚ ਮਾਤਮ ਛਾ ਗਿਆ ਹੈ। ਇੱਕ ਚੀਜ਼ ਤੱਕ ਘਰ ਦੇ ਵਿੱਚ ਨਹੀਂ ਬਚੀ, ਸਾਰਾ ਕੁਝ ਸੜ ਕੇ ਸੁਆਹ ਹੋ ਚੁੱਕਿਆ ਹੈ। ਇਹ ਅਸੀਂ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ, ਗੁਜਰਾਤ ਦੇ ਗੋਧਰਾ ਦੇ ਵਿੱਚ ਇਹ ਭਿਆਨਕ ਹਾਦਸਾ ਵਾਪਰਿਆ। ਕੱਲ ਬੇਟੇ ਦੀ ਸਗਾਈ ਕਰਨੀ ਸੀ ਪਰਿਵਾਰ ਨੇ, ਸਾਰੀਆਂ ਤਿਆਰੀਆਂ ਮੁਕੰਮਲ ਕਰਕੇ ਤੇ ਪਰਿਵਾਰ ਜਦੋਂ ਸੁੱਤਾ ਔਰ ਰਾਤ ਘਰ ਨੂੰ ਅੱਗ ਲੱਗ ਜਾਂਦੀ ਹੈ। ਅੱਗ ਲੱਗਣ ਕਰਕੇ ਚੌਵਾਂ ਜਣਿਆਂ ਦੀ ਮੌਤ ਹੋ ਗਈ। ਜਵਾਨ ਬੇਟੇ ਉਸ ਦੁਨੀਆ ਤੋਂ ਚਲੇ ਗਏ, ਮਾਂ ਪਿਓ ਵੀ ਜਿੰਦਾ ਨਾਲ ਸੜ ਗਏ। ਤਾਂ ਇਹ ਮੌਕੇ ਦੀਆਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਮੌਕੇ ਤੇ ਕਿਵੇਂ ਘਟਨਾਕ੍ਰਮ ਪੂਰਾ ਵਾਪਰਿਆ, ਫਾਇਰ ਬ੍ਰਿਗੇਡ ਨੇ ਕਿਵੇਂ ਕਾ- ਅ, ਅੱਗ ਤੇ ਕਾਬੂ ਪਾਇਆ, ਤਾਂ ਗੱਲਬਾਤ ਵੀ ਕੀਤੀ ਹੈ ਜਿਹੜੇ ਚਸ਼ਮਦੀਦ ਸੀ, ਗਵਾਂਢੀ ਸੀਗੇ, ਉਹਨਾਂ ਦਾ ਕੀ ਕੁਝ ਕਹਿਣਾ ਇਸ ਹਾਦਸੇ ਨੂੰ ਲੈ ਕੇ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
आज सुबह सात बजे के करीब हमको एक फायर कॉल मिला था। गंगोत्री नगर बामरोली रोड में जो सोसाइटी है, उस मकान में आग लगी है। तो हमारा फायर स्टाफ पूरा फायर फाइटर लेके बनास्थल पर पहुंचा, तो उधर जाके उन्होंने पता किया तो मकान में से धुआं निकल रहा था और मकान का दरवाज़ा टोटली बंद था। तो हमने पीछे के दरवाजे को खोल के हमारा आदमी अंदर जब घुसा तो फायर लगी हुई थी और अंदर जाके देखा तो चार एक व्यक्ति जो बेहोश हालत में वहाँ गिरे हुए थे, उनको निकाल के एम्बुलेंस के मार्फत सिविल हॉस्पिटल गोधरा में पहुँचाया गया।
सर, क्या, क्या कहा जा रहा है, आग किस कारण लगी है, ऐसा कुछ पता चला है?
आग लगने का कारण तो नहीं मालूम है, लेकिन जांच के बाद ऐसा लग रहा है कि भाई इलेक्ट्रिक शॉर्ट सर्किट हुआ होगा।
आज रोज़ सुबह साढ़े सात बजे बामनी रोड वंदना दो सोसाइटी में से एक मकान में आग लगने की घटना बनी थी। तो मकान में से चार लोगों को एक सौ आठ के द्वारा सिविल हॉस्पिटल में लेके आए थे। जांच करने से पता चला कि चारों के चारों मृत अवस्था में थे और चारों में एक महिला, तीन पुरुष थे। चारों को चारों की बॉडी पोस्टमार्टम में रखी है।
मौत कैसे हुई?
प्राथमिक कारण आग लगने की वजह से प्राथमिक कारण में आग लगने की वजह से, दम घुटने की वजह से मौत हुई है, लेकिन हंड्रेड परसेंट पोस्टमार्टम रिपोर्ट आने के बाद ही पता चलेगा।
प्राथमिक। हाँ।
आज रोज़ सुबह साढ़े सात बजे बामनी रोड वंदना दो सोसाइटी में से एक मकान में आग लगने की घटना बनी थी। तो मकान में से चार लोगों को एक सौ आठ के द्वारा सिविल हॉस्पिटल में लेके आए थे। जांच करने से पता चला कि चारों के चारों मृत अवस्था में थे और चारों में एक महिला, तीन पुरुष थे। चारों को चारों की बॉडी पोस्टमार्टम में रखी है।
मौत कैसे हुई?
प्राथमिक कारण आग लगने की वजह से प्राथमिक कारण में आग लगने की वजह से, दम घुटने की वजह से मौत हुई है, लेकिन।
प्राथमिक।